ਇਹ ਪੜਾਅ ਨੇ ਨਾ ਗੁਰਬਾਣੀ ਦੇ। ਪਹਿਲਾ ਪੜਾਅ ਹੈ ਪੜ੍ਹਨਾ। ਆਪਾਂ ਸਿੱਧਾ ਹੀ ਕਹੀ ਜਾਈਏ ਜੀ ਪੜ੍ਹਨ ਦਾ ਨਹੀਂ ਕੋਈ ਫਾਇਦਾ, ਜਿਹੜਾ ਅਜੇ ਪੜ੍ਹਨ ਵੀ ਨਹੀਂ ਲੱਗਿਆ ਉਹਨੂੰ ਇਹ ਗੱਲ ਨਾ ਕਹੋ, ਉਹਨੂੰ ਇਹ ਗੱਲ ਨਾ ਕਹੋ ਕਿ ਪੜ੍ਹਨ ਦਾ ਕੋਈ ਫਾਇਦਾ ਨਹੀਂ। ਉਹਨੂੰ ਤਾਂ ਪਹਿਲੇ ਪੜਾਅ ਵਿੱਚ ਇਹੀ ਆਖਿਆ ਜਾਵੇਗਾ, ਸੱਜਣਾ ਗੁਰਬਾਣੀ ਪੜ੍ਹਨ ਤੋਂ ਵੱਡੀ ਤੇਰੇ ਵਾਸਤੇ ਦੂਜੀ ਕੋਈ ਹੋਰ ਪ੍ਰਾਪਤੀ ਹੈ ਹੀ ਨਹੀਂ। ਜਿਹੜਾ ਗੁਰਬਾਣੀ ਪੜ੍ਹਨ ਲੱਗ ਪਿਆ ਉਹਨੂੰ ਅੱਗੇ ਪ੍ਰੇਰਨਾ ਮਿਲੇਗੀ, ਕੇਵਲ ਪੜ੍ਹਨ ਤੱਕ ਕਿਉਂ ਰੁਕ ਗਿਆ ਹੈ, ਅੱਗੇ ਵਧ, ਹੁਣ ਇਹਦੀ ਵਿਚਾਰ ਵੀ ਕਰ। ਜਿਹਨੇ ਵਿਚਾਰ ਕੀਤੀ ਉਹਦੇ ਮਨ ਦੇ ਵਿੱਚ ਜੋ ਸ਼ੰਕੇ ਆਏ, ਜੋ ਪ੍ਰਸ਼ਨ ਆਏ, ਹੁਣ ਉਹ ਪ੍ਰਸ਼ਨਾਂ ਦਾ ਉਹਨੂੰ ਉੱਤਰ ਮਿਲਣ ਲੱਗੇਗਾ ਗੁਰਬਾਣੀ ਦੀ ਵਿਚਾਰ ਦੇ ਵਿੱਚੋਂ। ਬੇਅੰਤ ਐਸੀਆਂ ਗੁਰਮੁਖ ਰੂਹਾਂ ਦੇ ਦਰਸ਼ਨ ਹੁੰਦੇ ਨੇ ਕਿ ਜਿਹੜੇ ਕਹਿੰਦੇ ਨੇ ਹਰ ਰੋਜ਼ ਮੇਰੇ ਮਨ ਵਿੱਚ ਕੋਈ ਨਾ ਕੋਈ ਸ਼ੰਕਾ ਆਉਂਦਾ, ਪਰ ਜਦੋਂ ਮੈਂ ਸ਼ਰਧਾ ਨਾਲ ਬੈਠ ਕੇ ਕਥਾ ਸੁਣਦਾ, ਜਦੋਂ ਮੈਂ ਕੀਰਤਨ ਸੁਣਦਾ, ਸਹਿਜ ਪਾਠ ਕਰਦਾ, ਤਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਸਵਾਲਾਂ ਦੇ ਉੱਤਰ ਸਹਿਜ ਰੂਪ ਵਿੱਚ ਆਪੇ ਹੀ ਦੇ ਦਿੰਦੇ ਨੇ। ਉੱਤਰ ਮਿਲਦੇ ਨੇ। ਪਰ ਜੇ ਭਾਵਨਾ ਕਰਕੇ ਕੀਰਤਨ ਸੁਣੀਏ, ਕਥਾ ਸੁਣੀਏ ਤੇ ਸਹਿਜ ਪਾਠ ਕਰੀਏ। ਪਹਿਲਾ ਪੜਾਅ ਹੈ ਗੁਰਬਾਣੀ ਨੂੰ ਪੜ੍ਹਨਾ, ਅਗਲਾ ਪੜਾਅ ਹੈ ਵਿਚਾਰਨਾ, ਉਸ ਤੋਂ ਅਗਲਾ ਪੜਾਅ ਹੈ ਜੋ ਕੁਝ ਮੇਰਾ ਗੁਰੂ ਕਹਿੰਦਾ ਹੈ ਇਹਦੇ ਤੇ ਭਰੋਸਾ ਕਰਨਾ। ਭਰੋਸਾ ਕਰਨਾ ਬੜਾ ਮੁਸ਼ਕਲ ਹੈ, ਭਰੋਸਾ ਨਹੀਂ ਹੁੰਦਾ। ਬਚਨ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਪਰ ਮਨ ਬੜਾ ਹੀ ਭੈੜਾ, ਇਹ ਭਰੋਸਾ ਨਹੀਂ ਕਰਦਾ। ਤੇ ਜਦੋਂ ਆਪਾਂ ਨੂੰ ਉਹਦੇ ਤੇ ਭਰੋਸਾ ਆਉਣ ਲੱਗ ਪਵੇ, ਫਿਰ ਗੁਰੂ ਕੇ ਬਚਨਾਂ ਦੀ ਸਾਧ ਸੰਗਤ ਜੀ ਅੱਗੇ ਕਮਾਈ ਵੱਲ ਤੁਰਨਾ। ਤੇ ਜਦੋਂ ਕਮਾਈ ਕਰਦਿਆਂ ਕਰਦਿਆਂ ਇੱਕ ਇੱਕ ਕਦਮ, ਇੱਕ ਇੱਕ ਬਚਨ ਕਮਾਉਂਦਿਆਂ ਕਮਾਉਂਦਿਆਂ ਗੁਰੂ ਬਾਂਹ ਫੜ ਲਵੇਗਾ, ਫਿਰ ਇੱਕ ਦਿਨ ਉਹ ਵੀ ਕਿਰਪਾ ਹੋ ਜਾਵੇਗੀ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਓ। ਫਿਰ ਗੁਰਬਾਣੀ ਤੇ ਸਿੱਖ ਇੱਕ ਹੋ ਜਾਣਗੇ। ਫਿਰ ਬੋਲ ਕੇ ਸ਼ਬਦ ਦੀ ਵਿਆਖਿਆ ਨਹੀਂ ਕਰਨੀ ਪੈਂਦੀ। ਫਿਰ ਤੇ ਐਸੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦਾਂ ਸਿੰਘਾਂ ਮਹਾਂਪੁਰਖਾਂ ਨੇ ਆਪਣੇ ਲਹੂ ਦੇ ਨਾਲ ਵੀ ਗੁਰਬਾਣੀ ਦੀ ਵਿਆਖਿਆ ਕੀਤੀ ਹੈ। ਇਸੇ ਚਾਂਦਨੀ ਚੌਂਕ ਵਿੱਚ ਆਪਾਂ ਬਚਨ ਪੜ੍ਹਦੇ ਹਾਂ ਗੁਰਬਾਣੀ ਦਾ। ਭਗਤ ਕਬੀਰ ਸਾਹਿਬ ਜੀ ਨੇ ਫਰਮਾਇਆ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਰੇ ਸੁਣ ਬਿਨਤੀ ਮੇਰੀ। ਤੇ ਆਪਾਂ ਅਰਥ ਪੜ੍ਹਦੇ ਹਾਂ ਕਿ ਭਗਤ ਸਾਹਿਬ ਜੀ ਨੇ, ਬਾਬਾ ਜੀ ਨੇ ਇਹ ਬਚਨ ਆਖੇ ਨੇ ਕਬੀਰ ਜੀ ਨੇ ਕਿ ਮੇਰੇ ਵੱਲ ਪਿੱਠ ਨਾ ਕਰੀ ਮੇਰੇ ਪਿਆਰੇ ਜੀ, ਮੇਰੇ ਸਿਰ ਤੇ ਆਰਾ ਰੱਖ ਕੇ ਮੇਰੇ ਤਨ ਨੂੰ ਦੋ ਫਾੜ ਕਰਕੇ ਚੀਰ ਦੇ, ਮੈਨੂੰ ਬਰਦਾਸ਼ਤ ਹੈ, ਪਰ ਤੇਰੀ ਪਿੱਠ ਮੈਨੂੰ ਬਰਦਾਸ਼ਤ ਨਹੀਂ। ਤੇ ਇੱਥੇ ਹੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਇਹ ਸਵਾਲ ਕੀਤਾ ਗਿਆ ਨਾ ਕਿ ਗੁਰੂ ਤੇਗ ਬਹਾਦਰ ਸਾਹਿਬ ਵੱਲ ਪਿੱਠ ਕਰ ਲੈ ਭਾਈ ਮਤੀ ਦਾਸ, ਗੁਰੂ ਤੇਗ ਬਹਾਦਰ ਸਾਹਿਬ ਵੱਲ ਪਿੱਠ ਕਰ ਲੈ ਤੇ ਦੁਨੀਆ ਦੀਆਂ ਸਾਰੀਆਂ ਸੁੱਖ ਸਹੂਲਤਾਂ ਤੈਨੂੰ ਮਿਲ ਜਾਣਗੀਆਂ। ਤੇ ਅੱਗੋਂ ਉੱਤਰ ਕੀ ਆਇਆ ਹੈ? ਆਖਣ ਲੱਗੇ, ਆਰਾ ਪਿਆਰਾ ਲਗਤ ਹੈ, ਕਰਵਤ ਭਲਾ ਨਾ ਕਰਵਟ ਤੇਰੀ। ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਵੇਖੋ, ਇਹ ਗੁਰੂ ਕੇ ਸ਼ਬਦ ਦੀ ਕਮਾਈ ਵਾਲਿਆਂ ਦੀ ਅਵਸਥਾ ਹੈ। ਉਹਨਾਂ ਨੇ ਸ਼ਬਦ ਦੀ ਵਿਆਖਿਆ ਕੇਵਲ ਬੋਲ ਕੇ ਨਹੀਂ ਕੀਤੀ, ਉਹਨਾਂ ਨੇ ਸ਼ਬਦ ਦੀ ਵਿਆਖਿਆ ਆਪਣੇ ਜੀਵਨ ਵਿੱਚ ਕਮਾ ਕੇ ਕੀਤੀ ਤੇ ਆਪਣੇ ਲਹੂ ਦੇ ਨਾਲ ਵੀ ਕੀਤੀ।